ਲੋ, ਆਖਰਕਾਰ ਕਿਸਾਨਾਂ ਦੇ ਲਈ ਆ ਹੀ ਗਈ ਵੱਡੀ ਤੇ ਖੁਸ਼ੀ ਦੀ ਖਬਰ। ਕੇਂਦਰ ਸਰਕਾਰ ਨੇ ਦਿਖਾ ਦਿੱਤਾ ਵੱਡਾ ਦਿਲ, ਕੇਂਦਰ ਦੇ ਨੁਮਾਇੰਦੇ ਪਹੁੰਚ ਚੁੱਕੇ ਖਨੌਰੀ ਬਾਰਡਰ। ਹੁਣ ਕਿਸਾਨਾਂ ਦੀ ਹੋਵੇਗੀ ਵੱਡੀ ਜਿੱਤ, ਘਰਾਂ ਨੂੰ ਜਾਣਗੇ ਕਿਸਾਨ, ਡੱਲੇਵਾਲ ਦਾ ਵੀ ਮਰਨ ਵਰਤ ਹੋਵੇਗਾ ਖਤਮ ਤੇ ਨਾਲ ਇੱਕ ਸੌ ਬਾਈ ਹੋਰ ਡੱਲੇਵਾਲ ਜੋ ਬੈਠੇ ਨੇ ਉਹਨਾਂ ਦੇ ਚਿਹਰਿਆਂ ਤੇ ਵੀ ਰੌਣਕ ਆ ਚੁੱਕੀ ਆ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਕਦਮ ਅੱਗੇ ਵੱਲ ਵਧਾ ਦਿੱਤਾ। ਇਹੀ ਗੱਲ ਦਾ ਇੰਤਜ਼ਾਰ ਕਰ ਰਹੇ ਸੀ ਕਿਸਾਨ ਕਿ ਆਖਰ ਕਦੋਂ ਕੋਈ ਸੱਦਾ ਆਵੇ, ਪਰ ਸੱਦਾ ਨਹੀਂ, ਇੱਥੇ ਸਿੱਧੇ ਕੇਂਦਰ ਦੇ ਨੁਮਾਇੰਦੇ ਹੀ ਪਹੁੰਚ ਚੁੱਕੇ ਨੇ। ਤਾਂ ਕੇਂਦਰ ਦੇ ਨੁਮਾਇੰਦੇ ਪਹੁੰਚੇ ਨੇ, ਆਈਐਫਐਸ ਜੁਆਇੰਟ ਸੈਕਟਰੀ ਪ੍ਰਿਆ ਰੰਜਨ ਖਨੌਰੀ ਬਾਰਡਰ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਿਆ। ਉਸ ਤੋਂ ਬਾਅਦ ਕਿਸਾਨਾਂ ਦੇ ਨਾਲ ਮੀਟਿੰਗ ਸ਼ੁਰੂ ਕਰ ਦਿੱਤੀ। ਤਾਂ ਕਿਸਾਨ ਹੁਣ ਮੀਟਿੰਗ ਕਰ ਰਹੇ ਨੇ। ਮੀਟਿੰਗ ਦੇ ਵਿੱਚ ਕਿਸਾਨ ਆਗੂ, ਨੌਜਵਾਨ ਕਿਸਾਨ ਆਗੂ ਅਭਿਮਨਿਊ ਕੋਹਾੜ, ਕਾਕਾ ਸਿੰਘ ਕੋਟਲਾ, ਭੰਗੂ ਤੇ ਹੋਰ ਕਿਸਾਨ ਲੀਡਰ ਜਿਹੜੇ ਮੌਜੂਦ ਨੇ, ਜਿਹੜੇ ਗੈਰ ਰਾਜਨੀਤਿਕ ਮੋਰਚਾ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ, ਉਸ ਦੇ ਕਿਸਾਨ ਲੀਡਰਾਂ ਨਾਲ ਹੁਣ ਕੇਂਦਰ ਦੇ ਨੁਮਾਇੰਦਿਆਂ ਦੀ ਮੀਟਿੰਗ ਚੱਲ ਰਹੀ ਆ। ਇਸ ਮੀਟਿੰਗ ਦੇ ਵਿੱਚ ਏਡੀਜੀਪੀ, ਸਾਬਕਾ ਏਡੀਜੀਪੀ ਜਸਕਰਨ ਸਿੰਘ ਵੀ ਮੌਜੂਦ ਨੇ, ਡੀਆਈਜੀ ਸਾਬਕਾ ਉਹ ਵੀ ਮੌਜੂਦ ਨੇ ਤੇ ਹੋਰ ਵੀ ਆਲਾ ਅਧਿਕਾਰੀ ਉਹ ਵੀ ਮੌਜੂਦ ਨੇ। ਮੀਟਿੰਗ ਦੇ ਵਿੱਚ ਸਿੱਟਾ ਕੀ ਨਿਕਲਦਾ ਥੋੜੀ ਹੀ ਦੇਰ ਦੇ ਬਾਅਦ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਪਰ ਵੱਡੀ ਤੇ ਰਾਹਤ ਦੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਲਈ ਇਹ ਆ ਚੁੱਕੀ ਹੈ ਕਿ ਕੇਂਦਰ ਦੇ ਨੁਮਾਇੰਦੇ ਜਿਹੜੇ ਉੱਥੇ ਪਹੁੰਚ ਚੁੱਕੇ ਨੇ ਖਨੌਰੀ ਬਾਰਡਰ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ। ਡਾਕਟਰਾਂ ਤੋਂ ਵੀ ਪੁੱਛਗਿੱਛ ਹੋ ਸਕਦੀ ਆ, ਡਾਕਟਰ ਵੀ ਜਿਹੜੇ ਲਗਾਤਾਰ ਉੱਥੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਖਿਆਲ ਰੱਖ ਰਹੇ ਨੇ, ਪਰ ਬੀਤੇ ਕੱਲ ਤੋਂ ਜਿਹੜੀ ਸਿਹਤ ਕਾਫੀ ਚਿੰਤਾਜਨਕ ਹੋ ਚੁੱਕੀ ਆ। ਦੇਰ ਰਾਤ ਦੋ ਵਜੇ ਜਗਜੀਤ ਸਿੰਘ ਡੱਲੇਵਾਲ ਨੂੰ ਅਚਾਨਕ ਜਿਹੜੀਆਂ ਉਲਟੀਆਂ ਲੱਗੀਆਂ, ਜਿਸ ਤੋਂ ਬਾਅਦ ਸਾਰੇ ਉੱਥੇ ਡਾਕਟਰਾਂ ਨੂੰ, ਕਿਸਾਨਾਂ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ, ਡਾਕਟਰਾਂ ਨੂੰ ਭਾਜੜਾਂ ਪੈ ਚੁੱਕੀਆਂ ਸੀ। ਅਚਾਨਕ ਤਬੀਅਤ ਖਰਾਬ ਹੋਈ ਤਾਂ ਸਾਰੇ ਕਿਸਾਨ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੇ, ਅਰਦਾਸਾਂ ਕਰਨ ਲੱਗੇ ਕਿ ਵਾਹਿਗੁਰੂ ਇਸ ਕਿਸਾਨ ਲੀਡਰ ਨੂੰ ਕੁਝ ਨਾ ਹੋਵੇ, ਕਿਉਂਕਿ ਕਈ ਕਿਸਾਨ ਜਿਹੜੇ ਨੇ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ, ਸ਼ਹਾਦਤਾਂ ਪਾ ਚੁੱਕੇ ਨੇ ਇਸ ਅੰਦੋਲਨ ਦੇ ਵਿੱਚ। ਪਰ ਹੁਣ ਜਗਜੀਤ ਸਿੰਘ ਡੱਲੇਵਾਲ ਜੋ ਕਿਸਾਨੀ ਦੀ ਲੜਾਈ ਲੜ ਰਹੇ ਨੇ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਲੜਾਈ ਲੜ ਰਹੇ ਨੇ, ਇਸ ਨੂੰ ਕੁਝ ਨਾ ਹੋਵੇ ਤਾਂ ਵਾਹਿਗੁਰੂ ਦਾ ਜਾਪ ਜਿਹੜੇ ਕਰਨ ਲੱਗ ਗਏ ਸੀ ਉੱਥੇ ਕਿਸਾਨ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਇੰਨੀ ਜ਼ਿਆਦਾ ਹਾਲਤ ਖਰਾਬ ਹੁੰਦੀ ਦੇਖ ਕੇ ਹੁਣ ਕੇਂਦਰ ਦੇ ਨੁਮਾਇੰਦੇ ਭੱਜੇ ਆਏ। ਕੇਂਦਰ ਹੁਣ ਆਪਣਾ ਜਿਹੜਾ ਹੱਥ ਅੱਗੇ ਵੱਲ ਵਧਾ ਰਿਹਾ, ਇੱਕ ਕਦਮ ਅੱਗੇ ਵੱਲ ਵਧਾ ਰਿਹਾ, ਤਾਂ ਦੂਜੇ ਪਾਸੇ ਕਿਸਾਨ ਕੀ ਕੇਂਦਰ ਦੀ ਗੱਲ ਮੰਨਣ ਨੂੰ ਤਿਆਰ ਹੋਣਗੇ? ਕਿਉਂਕਿ ਇਹੀ ਗੱਲ ਪਹਿਲੇ ਦਿਨ ਤੋਂ ਚੱਲ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿ ਜਦੋਂ ਤੱਕ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਦਾ, ਉਦੋਂ ਤੱਕ ਅਸੀਂ ਇਹ ਮਰਨ ਵਰਤ ਖਤਮ ਨਹੀਂ ਕਰਾਂਗੇ। ਪਹਿਲਾਂ ਇਕੱਲੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਸੀ ਤੇ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਇੱਕ ਸੌ ਗਿਆਰਾਂ ਹੋਰ ਕਿਸਾਨ ਬੈਠੇ। ਉਸ ਤੋਂ ਬਾਅਦ ਦਸ ਹੋਰ ਕਿਸਾਨ ਮਰਨ ਵਰਤ ਤੇ ਬੈਠ ਗਏ, ਤਾਂ ਇੱਕ ਸੌ ਬਾਈ ਜਿਹੜੇ ਨੇ ਕੁੱਲ ਮਿਲਾ ਕੇ ਮਰਨ ਵਰਤ ਦੇ ਉੱਤੇ ਹੁਣ ਖਨੌਰੀ ਬਾਰਡਰ ਤੇ ਬੈਠ ਚੁੱਕੇ ਨੇ। ਕਈਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇ ਪ੍ਰੋਗਰਾਮ ਰੱਖੇ ਗਏ ਨੇ, ਪਰ ਉਹ ਕਹਿੰਦੇ ਕਿ ਅਸੀਂ ਇੱਥੇ ਹੀ ਰਹਾਂਗੇ। ਮਰਨ ਵਰਤ ਉਦੋਂ ਹੀ ਖਤਮ ਹੋਵੇਗਾ ਜਦੋਂ ਐਮਐਸਪੀ ਦਾ ਗਰੰਟੀ ਕਾਨੂੰਨ ਬਣੇਗਾ ਜਾਂ ਫਿਰ ਸਾਡੀ ਸ਼ਹੀਦੀ ਹੋਵੇਗੀ, ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ। ਪਰ ਇਰਾਦੇ ਜਿਹੜੇ ਨੇ ਪੱਕੇ ਨੇ, ਹੌਸਲੇ ਜਿਹੜੇ ਬੁਲੰਦ ਨੇ, ਤਾਂ ਜਿਸ ਦੇ ਚੱਲਦਿਆਂ ਅੱਜ ਸਰਕਾਰ ਨੂੰ ਝੁਕਣਾ ਹੀ ਪਿਆ। ਸਰਕਾਰ ਦੇ ਉੱਤੇ ਦਬਾਅ ਬਣਦਾ ਜਾ ਰਿਹਾ, ਸਰਕਾਰ ਨੇ ਹੁਣ ਨੁਮਾਇੰਦੇ ਜਿਹੜੇ ਆਪਣੇ ਭੇਜ ਦਿੱਤੇ ਗਏ ਨੇ। ਤਾਂ ਆਖਰ ਸਰਕਾਰ ਦੇ ਵੱਲੋਂ ਜੋ ਕੇਂਦਰ ਦੇ ਵੱਲੋਂ ਨੁਮਾਇੰਦੇ ਭੇਜੇ ਗਏ ਨੇ, ਉਹਨਾਂ ਦੇ ਨਾਲ ਦਾਲ ਗਲੇਗੀ ਕਿਸਾਨਾਂ ਦੀ? ਕੀ ਕੋਈ ਖੁਸ਼ੀ ਦੀ ਖਬਰ ਆਉਣ ਵਾਲੀ ਆ? ਕਿ ਅੱਜ ਹੀ ਕਿਸਾਨਾਂ ਦੀ ਵੱਡੀ ਜਿੱਤ ਹੋ ਜਾਵੇਗੀ ਜਾਂ ਫਿਰ ਕੋਈ ਸੱਦਾ ਆਵੇਗਾ ਜਾਂ ਫਿਰ ਡੱਲੇਵਾਲ ਨੂੰ ਮਨਾਉਣ ਦੀ ਕੋਸ਼ਿਸ਼ ਹੋਵੇਗੀ? ਇਹ ਸਵਾਲ ਸਭ ਦੇ ਮਨਾਂ ਦੇ ਵਿੱਚ ਆ, ਪਰ ਸਵਾਲਾਂ ਦੇ ਜਵਾਬ ਅਸੀਂ ਥੋੜੀ ਦੇਰ ਦੇ ਵਿੱਚ ਤੁਹਾਡੇ ਨਾਲ।